ਪੰਜਾਬ ਦੇ ਮੋਢੀ ਪੰਜਾਬ ਨੂੰ ਮਾਰਨ ਤੇ ਹੋ ਜਾਣ, ਉਸ ਟਾਈਮ ਤੇ ਕੁਝ ਨਹੀਂ ਹੋ ਸਕਦਾ ਹੁੰਦਾ। ਮੈਂ ਤਾਂ ਪਹਿਲਾਂ ਵੀ ਕਿਹਾ ਸੀ, ਆ ਵੇਖੋ ਜਿਹੜੇ ਪ੍ਰਵਾਸੀ ਕਿਵੇਂ ਆ ਰਹੇ ਆ, ਇਹ ਮਜ਼ਦੂਰ ਆ। ਇਹਨਾਂ ਨੂੰ ਜਿਵੇਂ ਉਹਨਾਂ ਨੇ ਕਹਿ ਤਾ ਫੈਕਟਰੀਆਂ ਵਾਲਿਆਂ ਨੇ, ਇਹਨਾਂ ਨੂੰ ਤਾਂ ਵਿਚਾਰਿਆਂ ਨੇ ਉਵੇਂ ਹੀ ਕਰਨਾ। ਜੇਕਰ ਇਹਨਾਂ ਨੂੰ ਇੰਨੀ ਮੱਤ ਹੁੰਦੀ ਤੇ ਆਪਦੀਆਂ ਤਨਖਾਹਾਂ ਦਿਹਾੜੀਆਂ ਵਧਾਉਣ ਦੀ ਵੀ ਇਹ ਮਤਲਬ ਹੜਤਾਲ ਕਰ ਸਕਦੇ ਸੀ ਫੈਕਟਰੀਆਂ ਕੋਲੇ, ਪਰ ਨਹੀਂ, ਚਲੋ ਜੋ ਵੀ ਆ। ਹੁਣ ਗੱਲ ਇੱਥੇ ਇਹ ਆ ਕਿ ਉਂਝ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਜਾਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਹੁਣ ਤੁਸੀਂ ਇੱਕ ਗੱਲ ਦੱਸੋ ਵੀ ਇੱਕ ਪਾਸੇ ਤੁਸੀਂ ਬਚਾਊ ਬਚਾਊ ਕਰੀ ਜਾਂਦੇ ਆ, ਦੂਜੇ ਪਾਸੇ ਤੁਸੀਂ ਮਾਰੂ ਮਾਰੂ ਕਰੀ ਜਾਂਦੇ ਆ। ਹੁਣ ਤੁਸੀਂ ਜਾਂ ਤਾਂ ਇੱਕ ਚਿਹਰਾ ਰੱਖੋ ਆਪਦਾ, ਤੇ ਜੇਕਰ ਕੰਮ ਇਹੀ ਚੱਲਦਾ ਰਿਹਾ ਤਾਂ ਪੰਜਾਬ ਨੂੰ ਕੋਈ ਬਚਾ ਨਹੀਂ ਸਕਦਾ, ਜਿੱਥੋਂ ਤੱਕ ਮੈਨੂੰ ਲੱਗਦਾ। ਹੁਣ ਜਿਵੇਂ ਕਹਿ ਲਓ ਹਜ਼ਾਰਾਂ ਪ੍ਰਵਾਸੀ ਆ ਜਿਹੜਾ, ਉਹ ਟਰੱਕਾਂ ਦੇ ਟਰੱਕ ਭਰ ਭਰ ਕੇ ਜੇਲ੍ਹ ਦੇ ਅੱਗੇ ਜਿਹੜੇ ਸੈਂਟਰ ਜੇਲ੍ਹ ਦੇ ਅੱਗੇ ਬਣੇ ਬਿਲਡਿੰਗਾਂ ਬਣੀਆਂ, ਉਹਨਾਂ ਵਿੱਚ ਭਰਿਆ ਜਾ ਰਿਹਾ ਇਹਨਾਂ ਨੂੰ। ਇਹ ਹੁਣ ਕੀ ਲੜਾਈ ਕਰਨ ਵਾਸਤੇ ਬੁਲਾਏ ਹੋਏ ਆ ਜਾਂ ਕੀ ਮਤਲਬ, ਕੀ ਸਿਸਟਮ ਕੀ ਹੈ? ਜੇਕਰ ਗੱਲ ਪਾਣੀ ਦੀ ਕਰੀਏ ਤਾਂ ਪਾਣੀ ਬਰਬਾਦ ਕਰ ਕੌਣ ਰਿਹਾ? ਪ੍ਰਸ਼ਾਸਨ ਵੀ ਇਹਨਾਂ ਨਾਲ ਹੋਇਆ ਪਿਆ ਸਾਰਾ ਕੁਝ। ਆ ਵੇਖੋ ਕਿਵੇਂ ਟਰੱਕਾਂ ਦੇ ਟਰੱਕ ਲੱਗ ਰਹੇ ਆ ਜੇਲ੍ਹ ਦੇ ਪਾਸੇ, ਆ ਚੈੱਕ ਕਰ ਲਓ। ਤੇ ਮੈਂ ਹੁਣ ਕਹਿੰਦਾ, ਚਾਹੇ ਉਹ ਕੋਈ ਲੱਖਾ ਸਿਧਾਣਾ ਹੋਵੇ, ਚਾਹੇ ਕੋਈ ਹੋਰ ਹੋਵੇ, ਚਾਹੇ ਪੰਜਾਬ ਦੇ ਵਿੱਚ ਕੋਈ ਵੀ ਕੱਲ ਨੂੰ ਕੋਈ ਮੇਰੇ ਵਰਗਾ ਜਾਂ ਕੋਈ ਉਰਾਂ ਪੁਰਾਂ ਦਾ ਉੱਠ ਕੇ ਕਵੇ ਕਿ ਜੀ ਪੰਜਾਬ ਤੇ ਧੱਕਾ ਹੋ ਰਿਹਾ, ਬਾਈ ਜੀ ਪੰਜਾਬ ਤੇ ਧੱਕੇ ਤਾਂ ਹੋਣਗੇ। ਜਦੋਂ ਪਾਣੀ ਨੂੰ ਬੇਕਾਰ ਕੀਤਾ ਜਾ ਰਿਹਾ, ਜਿਹਦੇ ਨਾਲ ਕਿੱਡੀਆਂ ਕਿੱਡੀਆਂ ਭੈੜੀਆਂ ਬਿਮਾਰੀਆਂ ਲੱਗ ਰਹੀਆਂ, ਕੈਂਸਰ ਤੱਕ। ਇੱਕੋ ਮੈਨੂੰ ਮਿਲੇ ਸੀ ਉੱਥੇ, ਉਹ ਕਹਿੰਦੇ ਜੀ ਇਹ ਜਿਹੜਾ ਕਿ ਧੂੰਆਂ ਆਉਂਦਾ ਚੱਪਲਾਂ ਚੁੱਪਲਾਂ ਦਾ, ਕਿ ਉਹ ਸਾਡੇ ਬੱਚਿਆਂ ਨੂੰ ਕੈਂਸਰ ਕਰ ਰਿਹਾ, ਸਾਡੇ ਹਰ ਘਰੇ ਇੱਕ ਇੱਕ ਮਰੀਜ਼ ਆ। ਜਾਂ ਤਾਂ ਸਰਕਾਰ ਇਹ ਕਹਿ, ਇੱਕ ਪਾਸੇ ਤਾਂ ਸਰਕਾਰ ਬੜਾ ਕਹਿੰਦੀ ਹੈ ਜੀ ਅਸੀਂ ਤੁਹਾਡੇ ਬਚਾਅ ਵਾਸਤੇ ਆ, ਪਰ ਅਸਲ ਦੇ ਵਿੱਚ ਗੱਲ ਇਹ ਆ ਕਿ ਬਿਜ਼ਨਸਮੈਨਾਂ ਨੂੰ ਬਚਾਉਣ ਵਾਸਤੇ ਸਰਕਾਰਾਂ ਹੁੰਦੀਆਂ, ਨਾ ਕਿ ਲੋਕਾਂ ਨੂੰ ਬਚਾਉਣ ਵਾਸਤੇ। ਜੇਕਰ ਲੋਕਾਂ ਨੂੰ ਬਚਾਉਣ ਵਾਸਤੇ ਸਰਕਾਰਾਂ ਹੁੰਦੀਆਂ ਤਾਂ ਮੈਂ ਗਾਰੰਟੀ ਦੇ ਨਾਲ ਕਹਿਣਾ ਕਿ ਅੱਜ ਲੋਕਾਂ ਦੀ ਸੁਣਵਾਈ ਹੋਣੀ ਸੀਗੀ। ਇੱਥੇ ਰੌਲਾ ਲੱਖੇ ਸਿਧਾਣੇ ਦਾ ਨਹੀਂਗਾ, ਇੱਥੇ ਰੌਲਾ ਕਿਸੇ ਹੋਰ ਦਾ ਨਹੀਂਗਾ, ਰੌਲਾ ਇੱਥੇ ਪਾਣੀ ਨੂੰ ਲੈ ਕੇ ਸੀਗਾ। ਤੇ ਔਰ ਲੱਖੇ ਸਿਧਾਣੇ ਨੂੰ ਤਾਂ ਇਹ ਮੁੱਦਾ ਨਹੀਂ ਚੱਕਣ ਦੇਣਾ ਚਾਹੀਦਾ ਸੀ ਸਰਕਾਰ ਨੂੰ। ਸਰਕਾਰ ਖੁਦ ਆ ਕੇ ਵੇਖਦੀ ਵੀ ਬਣ ਕੀ ਰਿਹਾ, ਕੀ ਹੋ ਕੀ ਰਿਹਾ। ਮੇਰੇ ਹਿਸਾਬ ਨਾਲ ਇੱਕ ਟਰੱਕ ਸ਼ਾਇਦ ਆ ਵੀ ਚੱਲ ਰਿਹਾ, ਨਹੀਂ ਇਹ ਨਹੀਂ ਗਾ।
ਇਹ ਤੁਸੀਂ ਇਹ ਹਿਸਾਬ ਲਾਓ ਕਿ ਲੋਕ ਜਾਣ ਤੇ ਜਾਣ ਕਿੱਧਰ, ਪੰਜਾਬ ਦੇ ਲੋਕ ਜਾਣ ਕਿੱਧਰ। ਇਹਦਾ ਮਤਲਬ ਇਹ ਆ ਕਿ ਜੇਕਰ ਟੈਕਸ ਭਰੋਗੇ ਸੱਟਾ ਵੀ ਚੱਲੂਗਾ, ਜੇਕਰ ਟੈਕਸ ਭਰੋਗੇ ਸ਼ਰਾਬ ਵੀ ਚੱਲੂਗੀ, ਟੈਕਸ ਭਰੋਗੇ ਤਾਂ ਹੋਰ ਕਈ ਕੰਮ ਆ ਜਿਹੜੇ ਉਹ ਚੱਲਣਗੇ। ਉਹ ਜਿਵੇਂ ਸਿਗਰਟਾਂ ਦੀਆਂ ਸਿਗਰਟਾਂ ਹੋ ਗਈਆਂ, ਦੁਕਾਨਾਂ ਤੇ ਆਮ ਵਿਕਦਾ ਨਸ਼ਾ, ਗੁਟਕੇ ਦੀਆਂ ਮਸ਼ਹੂਰੀਆਂ ਆ ਜਾਣਗੀਆਂ, ਵਿਮਲ ਦੀਆਂ ਮਸ਼ਹੂਰੀਆਂ ਆ ਜਾਣਗੀਆਂ। ਮੁੱਕਦੀ ਗੱਲ ਬਈ ਇਹ ਆ ਕਿ ਪੰਜਾਬ ਲੱਗ ਰਿਹਾ ਕਿ ਹੁਣ ਪੰਜਾਬ ਸਿਸਟਮ ਗਲਤ ਹੋ ਗਿਆ। ਤੇ ਜਿਹੜੇ ਬਾਹਰ ਦੇ ਕੁਝ ਐਨ ਆਰ ਆਈ ਮੈਨੂੰ ਫੋਨ ਕਰਕੇ ਇਹ ਕਹਿੰਦੇ ਹੁੰਦੇ ਆ ਯਾਰ ਵੀ ਭਗਵੰਤ ਮਾਨ ਨੂੰ ਮਾੜਾ ਕਹਿਣਾ। ਬਾਈ ਜੀ ਅਸੀਂ ਉਹਨੂੰ ਮਾੜਾ ਕਹੀਏ ਕੀ ਤੇ ਕਹਿ ਕੇ ਕਰ ਵੀ ਕੀ ਲਵਾਂਗੇ, ਜਦੋਂ ਹੁਣ ਬਿਜ਼ਨਸਮੈਨਾਂ ਦੇ ਹੱਥ ਬਾਂਗਡੋਰ ਚੱਲ ਪਈ ਆ, ਸਾਰਾ ਕੁਝ ਅਸੀਂ ਕੀ ਕਰ ਸਕਦੇ ਆ। ਇੱਕ ਪਾਸੇ ਜਿਹੜੇ ਪੰਜਾਬੀ ਆ ਉਹ ਉਧਰ ਨੂੰ ਜਾ ਨਹੀਂ ਸਕਦੇ ਤੇ ਜਿਹੜੇ ਪ੍ਰਵਾਸੀ ਆ ਉਹ ਜਿੱਧਰ ਦੀ ਮਰਜ਼ੀ ਹੈ, ਉਹਨਾਂ ਨੂੰ ਸਿਰਫ ਪੰਜਾਬੀ ਰੋਕੀ ਜਾਂਦੇ ਆ ਪ੍ਰਵਾਸੀਆਂ ਨੂੰ, ਬਾਕੀ ਪ੍ਰਸ਼ਾਸਨ ਨਹੀਂ ਰੋਕ ਰਿਹਾ। ਇਸ ਕਰਕੇ ਇੰਨਾ ਧੱਕਾ ਨਹੀਂ ਚਾਹੀਦਾ। ਮੇਰੀ ਖੁਦ ਸਕੀ ਮਾਸੀ ਦੀ ਕੁੜੀ ਕੈਂਸਰ ਦੀ ਮਰੀਜ਼ ਹੋਈ ਪਈ ਆ, ਮੇਰਾ ਸਕਾ ਤਾਇਆ ਕੈਂਸਰ ਦਾ ਮਰੀਜ਼ ਹੋਇਆ ਪਿਆ। ਮਾਸੀ ਦੀ ਕੁੜੀ ਦਾ ਇਲਾਜ ਬਠਿੰਡਿਓਂ ਚੱਲਦਾ, ਖੁੰਗਲ ਹੋਈ ਜਾਂਦੇ ਆ ਹੌਲੀ ਹੌਲੀ। ਤਾਏ ਦਾ ਇਲਾਜ ਫਰੀਦਕੋਟੋਂ ਚੱਲਦਾ। ਦਿਹਾੜੀਦਾਰ ਬੰਦਿਆਂ ਦੇ ਘਰੇ ਆਹ ਬਿਮਾਰੀਆਂ ਆਉਣੀਆਂ, ਇਹ ਬਿਮਾਰੀਆਂ ਤਾਂ ਬਾਈ ਤਗੜੇ ਤਗੜੇ ਜਿਹੜੇ ਘਰਿਆਣੇ ਹੁੰਦੇ ਆ ਉਹਨਾਂ ਨੂੰ ਮਾਰ ਕੇ ਰੱਖ ਦਿੰਦੀਆਂ ਤੇ ਗਰੀਬ ਬੰਦੇ ਤਾਂ ਪੱਲੇ ਰਹੂਗਾ ਕੀ ਯਾਰ। ਕਮ ਸੇ ਕਮ ਸਾਡੀ ਤਾਂ ਪਰਵਾਹ ਕਰੋ, ਲੋਕਾਂ ਦੀ ਪਰਵਾਹ ਕਰੋ। ਲੋਕ ਬਿਮਾਰੀਆਂ 'ਚ ਮਰੀ ਜਾਂਦੇ, ਸਾਨੂੰ ਗੰਦ ਪਿੱਲ ਖਵਾ ਰਹੇ ਆ। ਜੇਕਰ ਇੱਕ ਤੁਸੀਂ ਕਹਿੰਦੇ ਆ ਕਿ ਸਭ ਕੁਝ ਵਧੀਆ, ਤਾਂ ਅਸੀਂ ਵੀ ਤੁਹਾਡੇ ਨਾਲ ਆ, ਸਰਕਾਰ ਦੇ ਅਸੀਂ ਨਾਲ ਆ, ਪਰ ਵਿਧਾਨ ਸਭਾ ਦੇ ਵਿੱਚ ਇਹਦਾ ਪਾਣੀ ਪੀਣਾ ਚਾਹੀਦਾ ਨਾ, ਐਮ ਐਲ ਏ ਨੂੰ ਪੀਣਾ ਚਾਹੀਦਾ, ਲੋਕ ਸਭਾ 'ਚ ਪੀਣਾ ਚਾਹੀਦਾ। ਮੈਂ ਵਾਰ-ਵਾਰ ਇਹ ਗੱਲ ਕਹਿਣਾ, ਫੈਕਟਰੀਆਂ ਦੇ ਮਾਲਕ ਇਹ ਪਾਣੀ ਪੀਣ ਤਾਂ ਕਿ ਲੋਕ ਜਾਂ ਤਾਂ ਚੁੱਪ ਹੋ ਜਾਣ। ਪਰ ਨਹੀਂ ਬਾਈ ਜੀ, ਲੋਕਾਂ ਦੀ ਕੋਈ ਬੁਨਿਆਦ ਨਹੀਂ ਰਹੀ। ਲੋਕਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਮਾਰਿਆ ਜਾ ਰਿਹਾ, ਸਿਰਫ ਇੱਥੇ ਬਿਜ਼ਨਸ ਚਲਾਏ ਜਾ ਰਹੇ ਆ, ਲੋਕਾਂ ਦੀ ਕੋਈ ਪਰਵਾਹ ਨਹੀਂ। ਲੋਕ ਜਾਂਦੇ ਤਾਂ ਢੱਠੇ ਖੂਹ 'ਚ ਜਾਣ, ਕੋਈ ਦਿੱਕਤ ਨਹੀਂ। ਰਾਹਾਂ 'ਚ ਪੁਲਿਸ ਲੱਗੀ ਪਈ ਆ, ਜਾਣ ਨਹੀਂ ਦਿੰਦੇ ਕਿਸੇ ਪਾਸੇ ਵੀ। ਬਾਕੀ ਤੁਹਾਡੇ ਸਾਹਮਣੇ ਹੀ ਆ, ਬਾਕੀ ਵੇਖੀ ਚੱਲੋ ਜੇ। ਤੇ ਜਿਹੜਾ ਜਿਨ੍ਹਾਂ ਨੂੰ ਪ੍ਰਵਾਸੀ, ਜਿਹੜੇ ਪ੍ਰਵਾਸੀ ਆ ਬਾਈ, ਉਹਨਾਂ ਦੀਆਂ ਤਾਂ ਜਿਵੇਂ ਕਹਿ ਲਓ ਵੀ ਛਿੱਪਾਂ ਦੀਆਂ ਛਿੱਪਾਂ ਹੀ ਕਹਿ ਲਓ, ਉਹ ਭਰ ਕੇ ਆ ਚੁੱਕੇ ਆ। ਪੰਜਾਬੀ ਥਿਆਉਂਦਾ ਨਹੀਂ, ਥਿਆਉਂਦਾ ਤਾਂ ਨਹੀਂ ਕਿ ਜਿਹੜੇ ਰਾਹ 'ਚ ਕਹਿੰਦੇ ਆਈ ਜਾਂਦੇ ਸੀ ਉਹਨਾਂ ਨੂੰ ਰੋਕ ਲਿਆ। ਤੇ ਆਹ ਲੱਗੇ ਪਏ ਇੱਥੇ ਸਭ, ਆ ਤੁਸੀਂ ਚੈੱਕ ਕਰ ਲਓ ਕਿਵੇਂ ਲੱਗਿਆ ਪਿਆ ਸੀ।
ਆ ਬੈਠੇ
ਲੋਕਾਂ ਦੀ ਪਰਵਾਹ ਨਹੀਂ ਗੀ। ਰਾਜੇ ਮਹਾਰਾਜਿਆਂ ਵਾਲਾ, ਅੰਗਰੇਜ਼ਾਂ ਵਾਲਾ ਕੰਮ ਹੋ ਰਿਹਾ ਜਿਵੇਂ ਪਹਿਲਾਂ ਲੋਕਾਂ ਨਾਲ ਹੁੰਦੀ ਸੀ।
ਆ ਤੁਹਾਡੇ
ਹੁਣ ਤੁਸੀਂ ਹੁਣ ਵੇਖ ਲਓ ਕੀ ਬਣਦਾ ਕੰਮ। ਆ ਸਭ ਟਰੱਕ ਟਰੁੱਕ ਆ ਸਭ ਵੇਖੀ ਚੱਲੋ।
ਚਲੋ, ਜਦੋਂ ਸਰਕਾਰ ਨੂੰ ਪਰਵਾਹ ਨਹੀਂ, ਸਰਕਾਰ ਨੂੰ ਲੋਕਾਂ ਦੀ ਪਰਵਾਹ ਨਹੀਂ, ਤੇ ਫਿਰ ਦੂਜਿਆਂ ਨੂੰ ਕੀ ਪਰਵਾਹ ਹੋਣੀ ਆ? ਪਹਿਲੇ ਨੰਬਰ ਤੇ ਰੱਬ ਤੇ ਦੂਜੇ ਨੰਬਰ ਤੇ ਸਰਕਾਰ, ਦੋਨੇ ਹੋ ਗਏ ਬੇਕਾਰ, ਕਿਉਂਕਿ ਆਮ ਜਨਤਾ ਦੀ ਗੱਲ ਹੀ ਨਹੀਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।